ਤੁਸੀਂ ਮੰਦਰਾਂ ਵਿੱਚ ਵੀ ਜਾਂਦੇ ਹੋ?
ਬਿਲਕੁਲ ਜੀ, ਮੰਦਿਰ 'ਚ ਜਾਣਾ ਚਾਹੀਦਾ, ਉਹ ਵੀ ਸਾਡੇ ਆਪਣੇ ਹੀ ਆ।
ਕਹਿੰਦੇ ਆ ਕਿ ਆਪਣਾ ਸਿੱਖੀ ਵਿੱਚ ਜਿਹੜਾ ਮੂਰਤੀ ਪੂਜਾ ਨਹੀਂ ਕਰਨੀ ਚਾਹੀਦੀ ਹੈ।
ਨਹੀਂ, ਵੇਖੋ, ਪੂਜਾ ਇੱਕ ਵੱਖਰੀ ਚੀਜ਼ ਆ, ਲੇਕਿਨ ਤੁਸੀਂ ਕਿਤੇ ਵੀ ਮੰਦਿਰ 'ਚ ਵੀ ਜਾ ਸਕਦੇ, ਮਸਜਿਦ ਵੀ ਜਾ ਸਕਦੇ, ਗਿਰਜਾ ਘਰ ਵੀ ਜਾ ਸਕਦੇ ਆ। ਗੁਰੂ ਨਾਨਕ ਸਾਹਿਬ ਨੇ ਪੂਰੀ ਸੰਸਾਰ ਦੀ ਯਾਤਰਾ ਕੀਤੀ ਆ। ਜੀ। ਨੌ ਖੰਡ ਹੈ ਨਾ, ਮਹਾਰਾਜ ਨੇ ਯਾਤਰਾ ਕੀਤੀ ਨੌ ਖੰਡਾਂ ਦੀ, ਹੈ ਨਾ। ਤੇ ਚੌਂ ਕੂਟਾਂ ਦੇ ਵਿੱਚ ਜੇ ਖਾਲਸੇ ਦੇ ਰਾਜ ਦੀ ਗੱਲ ਕੀਤੀ ਤੇ ਉਹ ਗੁਰੂ ਨਾਨਕ ਸਾਹਿਬ ਦੀ ਕਿਰਪਾ ਸਦਕਾ ਵਾ। ਗੁਰੂ ਨਾਨਕ ਸਾਹਿਬ ਨੇ ਵੇਖੋ, ਹਿੰਦੂ, ਮੁਸਲਮ, ਸਿੱਖ, ਈਸਾਈ, ਚੌਂ ਵਰਨਾਂ ਨੂੰ ਸਾਂਝਾ ਉਪਦੇਸ਼ ਦਿੱਤਾ, ਉਹ ਇੱਕ ਨੂੰ ਥੋੜ੍ਹਾ ਦਿੱਤਾ। ਤੇ ਜੇ ਆਪਾਂ ਮੰਦਿਰ 'ਚ ਜਾਵਾਂਗੇ, ਆਪਾਂ ਨੂੰ ਪਤਾ ਲੱਗੂਗਾ ਵੀ ਕਿੱਥੇ ਆ ਸਾਡੇ ਜਿਹੜੇ, ਜੇ ਮੰਨ ਲਓ ਆਪਾਂ ਮੰਦਿਰ ਜਾਂਦੇ ਆ, ਸਾਨੂੰ ਪਤਾ ਲੱਗਦਾ ਸਾਡੀ ਸੱਭਿਅਤਾ ਕੀ ਆ। ਸਾਡੇ ਆਹ ਜਿਹੜੇ ਭਰਾ ਜੀਂਦੇ ਆ, ਇਹ ਆਪਣੇ ਵਿਰਸੇ ਤੋਂ ਮੁਨਕਰ ਨਾ ਹੋ ਸਕਣ। ਸਿੱਖ ਦਾ ਮਤਲਬ ਇਕੱਲਾ ਸਿੱਖਾਂ ਨੂੰ ਜਗਾਉਣਾ ਨਹੀਂ ਆ, ਹਰ ਇੱਕ ਵਰਗ ਨੂੰ ਟੁੰਬਣਾ ਉਹ ਜ਼ਿੰਮੇਵਾਰੀ ਬਣਦੀ ਆ। ਵੀ ਜੇ ਮੁਸਲਮਾਨ ਭਰਾ ਆਪਣੇ ਧਰਮ ਤੋਂ ਮੁਨਕਰ ਹੋ ਰਿਹਾ, ਉਹਨੂੰ ਵੀ ਸ਼ਬਦਾਂ ਦੇ ਬਾਣ ਮਾਰ ਕੇ ਉਹਦੇ ਧਰਮ 'ਚ ਪਰਪੱਕ ਕਰਨਾ। ਜੇ ਹਿੰਦੂ ਭਰਾ ਆਪਣੇ ਧਰਮ ਤੋਂ ਮੁਨਕਰ ਹੋ ਰਿਹਾ ਨਾ, ਉਹ ਆਪਣੇ ਧਰਮ 'ਚ ਸਹੀ ਤਰੀਕੇ ਨਾਲ ਨਹੀਂ ਚੱਲਦਾ ਪਿਆ, ਤੇ ਅਸਲੀ ਸਿੱਖ ਦਾ ਮਤਲਬ ਸਿਖਿਆਰਥੀ ਹੁੰਦਾ ਵੀ ਉਹ ਸਿੱਖ ਕੇ ਉਹ ਆਪਣੇ ਭਰਾਵਾਂ ਨੂੰ ਸਿਖਾਉਂਦਾ ਵੀ ਆਪਾਂ ਆਹ ਮਾਰਗ ਤੇ ਤੁਰਨਾ, ਜਿਸ ਮਾਰਗ ਤੇ ਸਾਨੂੰ ਵੱਡੇ ਤੋਰ ਕੇ ਗਏ ਆ। ਦੇਖੋ, ਜੇ ਅਸੀਂ ਮੰਦਰ ਨਹੀਂ ਜਾਵਾਂਗੇ, ਸਾਨੂੰ ਉਹਦੀ ਵਿਸ਼ੇਸ਼ਤਾ ਦਾ ਨਹੀਂ ਪਤਾ ਲੱਗਣਾ। ਅਸੀਂ ਇਕੱਲਾ ਕਿਤਾਬਾਂ 'ਚ ਪੜ੍ਹਦੇ ਆ ਨਾ, ਗ੍ਰੰਥਾਂ 'ਚ ਪੜ੍ਹਦੇ ਆ। ਜੇ ਅਸੀਂ ਇਹ ਗੱਲ ਕਰਦੇ ਆ ਵੀ ਅਸੀਂ ਇੱਕ ਆ, ਜੇ ਅਸੀਂ ਕਹਿੰਦੇ ਹਿੰਦੂ ਤੇ ਸਿੱਖ ਨਹੁੰ ਮਾਸ ਦਾ ਰਿਸ਼ਤਾ ਵਾ, ਤੇ ਫਿਰ ਕੀ ਗੱਲ, ਅਸੀਂ ਮੰਦਰ 'ਚ ਕਿਉਂ ਨਹੀਂ ਜਾ ਸਕਦੇ?
ਨਹੀਂ, ਕਈ
ਜੇ ਹਿੰਦੂ ਗੁਰਦੁਆਰਾ ਸਾਹਿਬ 'ਚ ਆ ਸਕਦੇ ਆ, ਤੇ ਫਿਰ ਅਸੀਂ ਮੰਦਰਾਂ 'ਚ ਕਿਉਂ ਨਹੀਂ ਜਾ ਸਕਦੇ? ਸਾਡੇ ਵਾਸਤੇ ਕਿਉਂ ਮੰਦਰ ਬੰਦ ਆ? ਕੀ ਮੰਦਰਾਂ 'ਚ ਬੈਠੀ ਸਾਡੀ ਮਾਤਾ, ਉਹ ਮਾਤਾ ਨਹੀਂ ਸਾਡੀ? ਜਦੋਂ ਆਪਾਂ ਅਰਦਾਸ ਕਰਦੇ, "ਪ੍ਰਥਮ ਭਗਉਤੀ ਸਿਮਰ ਕੈ", ਪਹਿਲਾਂ ਭਗਉਤੀ ਦੀ ਗੱਲ ਕਰਦੇ, ਭਗਉਤੀ ਕਿਹਨੂੰ ਕਿਹਾ ਗਿਆ? ਮਾਤਾ ਨੂੰ ਕਿਹਾ ਗਿਆ।
ਫਿਰ ਵਿਰੋਧ ਕਿਸ ਚੀਜ਼ ਦਾ ਹੈ?
ਵੇਖੋ, ਵਿਰੋਧੀਆਂ ਦਾ ਕੰਮ ਆ ਵਿਰੋਧ ਕਰਨਾ। ਮੈਂ ਪਹਿਲਾਂ ਵੀ ਕਿਹਾ ਕਿ ਮੈਂ ਜੇ ਹੁਣ ਵਰਿੰਦਾਵਨ ਦੀ ਗੱਲ ਹੈ ਤਾਂ ਮੈਂ ਉੱਥੇ ਜਾਊਂਗਾ। ਵੇਖੋ, ਉੱਥੇ ਇੱਕ ਸਾਧੂ ਬੈਠਾ, ਮੈਂ ਉਹਦੇ ਨਾਲ ਵਿਚਾਰ ਕਰੂੰਗਾ ਤੇ ਵਿਚਾਰਾਂ ਦੇ ਵਿੱਚੋਂ ਜੇ ਕੁਝ ਮੈਨੂੰ ਸਿੱਖਣ ਨੂੰ ਮਿਲਦਾ ਤੇ ਮੈਨੂੰ ਕੋਈ ਮਾੜੀ ਗੱਲ ਥੋੜ੍ਹਾ ਵਾ। ਸਿੱਖਣ ਵਾਸਤੇ ਵੇਖੋ, ਸਾਨੂੰ ਚੋਰ ਦੇ ਕੋਲੋਂ ਵੀ ਸਿੱਖਿਆ ਮਿਲਦੀ, ਸਾਧ ਕੋਲੋਂ ਵੀ ਸਿੱਖਿਆ ਮਿਲਦੀ ਹੈ, ਅਮੀਰ ਬੰਦੇ ਤੋਂ, ਗਰੀਬ ਬੰਦੇ ਤੋਂ, ਹਰ ਬੰਦੇ ਤੋਂ ਕੁਝ ਨਾ ਕੁਝ ਸਾਨੂੰ ਸਿੱਖਣ ਨੂੰ ਜ਼ਰੂਰ ਮਿਲਦਾ। ਗੱਲ ਇਹ ਆ ਵੀ ਸਾਡੇ ਅੰਦਰ ਚਾਅ ਹੋਣਾ ਚਾਹੀਦਾ ਵੀ ਅਸੀਂ ਸਿੱਖਣਾ। ਜਦੋਂ ਸਾਡੇ ਅੰਦਰ ਹੀ ਨਹੀਂ ਸਿੱਖਿਆ ਲੈਣ ਦੀ ਚਾਹ ਹੈਗਾ, ਤੇ ਅਸੀਂ ਫਿਰ ਕਿੱਦਾਂ ਸਿੱਖਿਆ ਪ੍ਰਾਪਤ ਕਰਾਂਗੇ? ਪਹਿਲਾਂ ਜਦੋਂ ਆਪਾਂ ਅੱਜ ਤੋਂ 15-20 ਸਾਲ ਪਹਿਲਾਂ ਆਪਾਂ ਵੇਖੀਏ ਪਿੰਡਾਂ ਦੇ ਵਿੱਚ ਕਿ ਜਦੋਂ ਜਾਗਰਣ ਕਰਦੇ ਸੀ, ਕੀ ਗੱਲ ਉਦੋਂ ਲੋਕ ਇਕੱਠੇ ਨਹੀਂ ਰਹਿੰਦੇ ਸੀ ਪਿੰਡਾਂ ਦੇ ਵਿੱਚ?
ਦੇਖਿਆ ਜਾਏ ਹਿੰਦੂਆਂ
ਹਾਂ, ਜਦੋਂ ਆਪਾਂ ਆ ਗਏ ਨਾ ਕੱਟੜਤਾ ਦੇ ਵਿੱਚ, ਅਸੀਂ ਆਪਣੇ ਆਪ ਨੂੰ ਸਾਬਤ ਕਰਨਾ ਸ਼ੁਰੂ ਕਰ ਦਿੱਤਾ ਵੀ ਸਾਡੇ ਵਰਗਾ ਸਿੱਖ ਕੋਈ ਨਹੀਂ, ਅਸੀਂ ਬੜੇ ਸੱਚੇ ਸੁੱਚੇ ਆ, ਅਸੀਂ ਤੇ ਬਈ ਗੁਰੂ ਦੇ ਆ।
ਤੇ ਲੇਕਿਨ ਅੰਦਰ ਖਾਤੇ ਪਤਾ ਨਹੀਂ ਕਿੱਥੇ ਕਿੱਥੇ ਅਸੀਂ ਦੀਵੇ ਜਗਾਈ ਜਾਂਦੇ ਆ। ਜਿਹੜਾ ਬੰਦਾ ਬਹੁਤਾ ਵਿਖਾਵਾ ਕਰਦਾ ਨਾ ਵੀ ਮੇਰੇ ਵਰਗਾ ਸਿੱਖ ਕੋਈ ਨਹੀਂ, ਸਮਝ ਲਓ ਅੰਦਰ ਖਾਤੇ ਉਹ ਦੀਵਾ ਜਗਾਉਣੋਂ ਬੰਦ ਨਹੀਂ ਹੋਇਆ। ਜਿਹੜਾ ਬੰਦਾ ਵਿਖਾਵਾ ਨਹੀਂ ਕਰੂਗਾ, ਸਮਝ ਲਓ ਰੱਬ ਦੇ ਨੇੜੇ ਹੋਊਗਾ। ਠੀਕ ਹੈ ਜੀ। ਜਿਹੜਾ ਬੰਦਾ ਕਿਸੇ ਦੇ ਧਰਮ ਦੀ ਵਿਰੋਧਤਾ ਕਰਦਾ, ਸਮਝ ਲਓ ਉਹ ਆਪਣੇ ਧਰਮ 'ਚ ਵੀ ਪਰਪੱਕ ਨਹੀਂ ਹੈਗਾ।
ਮੈਂ ਵਿਰੋਧਤਾ ਹੈ ਕਿ ਵੀ ਬਣਾ ਕੇ ਸ਼ਹੀਦੀ ਹੈ ਧਰਮ ਦੇ ਵਿੱਚ, ਕਿਸੇ ਵੀ ਧਰਮ ਨੂੰ ਲੈ ਕੇ ਚੱਲੀਏ।
ਦੇਖੋ, ਜਿਹੜੀ ਗੱਲ ਨਾ ਮੈਂ ਕੱਟੜਤਾ ਦੀ ਗੱਲ ਕੀਤੀ ਹੈ, ਜਦੋਂ ਅਸੀਂ ਕੱਟੜਤਾ 'ਚ ਆਏ ਨਾ, ਅਸੀਂ ਪਿਆਰ ਬਣਾਇਆ ਨਹੀਂ ਆ, ਅਸੀਂ ਨਫ਼ਰਤ ਫੈਲਾਈ ਆ। ਮੈਂ ਗੱਲ ਕੀਤੀ 15-20 ਸਾਲ ਪਹਿਲਾਂ ਜਦੋਂ ਪਿੰਡਾਂ 'ਚ ਜਾ ਕੇ ਜਾਗਰਣ ਹੁੰਦੇ ਨਾ, ਆਪਾਂ ਇਕੱਠੇ ਹੁੰਦੇ ਸੀ।
ਤੁਸੀਂ ਦੇਖ ਰਹੇ ਹੋ Star News Punjabi.